ਚੌਂਤੀਵੀਂ ਪੌੜੀ 'ਚ ਬਖਸ਼ਿਸ਼ ਕਰਦੇ ਆ ਮਹਾਰਾਜ, ਜਦੋਂ ਕੋਈ ਜੀਵ ਪ੍ਰਭੂ ਦਾ ਸਿਮਰਨ ਕਰਦਾ ਤਾਂ ਉਹਨੂੰ ਕੀ ਆਨੰਦ ਪ੍ਰਾਪਤ ਹੁੰਦਾ। ਮਹਾਰਾਜ ਕਹਿਣ ਲੱਗੇ, ਭਾਈ ਸਿਮਰਨ ਵਿੱਚ ਲੀਨ ਹੋਏ ਬੰਦੇ ਦੀ ਅਵਸਥਾ ਸਹਿਜੇ ਸਹਿਜੇ ਬਦਲਦੀ ਜਾਂਦੀ ਹੈ। ਉਹ ਆਤਮਿਕ ਉੱਨਤੀ ਦੇ ਪਹਿਲੇ ਚਾਰ ਖੰਡ ਜਿਹੜੇ ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਨੂੰ ਪਾਰ ਕਰਕੇ ਅਖੀਰਲੇ ਖੰਡ ਸੱਚਖੰਡ 'ਚ ਜਾ ਕੇ ਪ੍ਰਵੇਸ਼ ਕਰਦਾ। ਅਗਲੀਆਂ ਪੌੜੀਆਂ 'ਚ ਪੰਜਾਂ ਖੰਡਾਂ ਦਾ ਵਰਣਨ ਕਰਦੇ ਮਹਾਰਾਜ ਜੀ। ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ। ਵਾਹਿਗੁਰੂ ਨੇ ਰਾਤ ਦਿਨ ਰੁੱਤਾਂ ਥਿੱਤਾਂ ਤੇ ਵਾਰ ਬਣਾਏ ਨੇ। ਉਸੇ ਨੇ ਹੀ ਹਵਾ ਪਾਣੀ ਅੱਗ ਤੇ ਪਤਾਲ ਵੀ ਰਚੇ ਹੋਏ ਨੇ। ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀਅ ਜੁਗਤ ਕੇ ਰੰਗ। ਇਹਨਾਂ ਸਭਨਾਂ ਵਿੱਚ ਧਰਤੀ ਨੂੰ ਧਰਮ ਦੇ ਕਰਮ ਕਰਨ ਦਾ ਸਥਾਨ ਬਣਾਤਾ ਹੈ। ਇਸ ਧਰਤੀ ਉੱਪਰ ਕਈ ਤਰ੍ਹਾਂ ਦੇ ਜੀਵ ਤੇ ਉਹਨਾਂ ਦੇ ਰਹਿਣ ਦੀਆਂ ਵੱਖੋ ਵੱਖਰੀਆਂ ਜੁਗਤੀਆਂ ਤਰੀਕੇ ਵੀ ਪ੍ਰਮਾਤਮਾ ਨੇ ਸਾਜੇ ਹੋਏ ਨੇ। ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਫਿਰ ਫਰਮਾਉਂਦੇ ਮਹਾਰਾਜ, ਉਹਨਾਂ ਜੀਵਾਂ ਦੇ ਨਾਂ ਵੀ ਅਨੇਕ ਤਰ੍ਹਾਂ ਦੇ ਆ ਜਿਨ੍ਹਾਂ ਦਾ ਕੋਈ ਅੰਤ ਸ਼ੁਮਾਰ ਨਹੀਂ। ਇਹਨਾਂ ਜੀਵਾਂ ਦੇ ਚੰਗੇ ਤੇ ਮੰਦੇ ਕਰਮਾਂ ਦੀ ਵਿਚਾਰ ਵਾਹਿਗੁਰੂ ਦੇ ਦਰਬਾਰ ਵਿੱਚ ਹੋਵੇਗੀ। ਪਰਮੇਸ਼ਰ ਆਪ ਸੱਚਾ ਹੈ ਤੇ ਜਿੱਥੇ ਬੈਠ ਕੇ ਉਹ ਜੀਵਾਂ ਦੇ ਕਰਮਾਂ ਦੀ ਵਿਚਾਰ ਕਰਦਾ ਹੈ, ਉਹ ਦਰਬਾਰ ਵੀ ਉਹਦਾ ਸੱਚਾ ਹੈ ਪਰਮਾਤਮਾ ਦਾ। ਤਿੱਥੈ ਸੋਹਨ ਪੰਚ ਪਰਵਾਣ, ਨਦਰੀ ਕਰਮ ਪਵੈ ਨੀਸਾਣ। ਉਹਦੇ ਦਰਬਾਰ ਵਿੱਚ ਸੰਤ ਜਨ ਸੋਭਾ ਪਾਉਂਦੇ ਨੇ ਤੇ ਪ੍ਰਭੂ ਦੀ ਨਜ਼ਰ ਵਿੱਚ ਪ੍ਰਵਾਨ ਹੁੰਦੇ ਨੇ। ਉਹਨਾਂ ਪ੍ਰਵਾਨ ਹੋਇਆਂ ਸੰਤ ਜਨਾਂ ਨੂੰ ਪ੍ਰਮਾਤਮਾ ਦੀ ਮਿਹਰ ਬਖਸ਼ਿਸ਼ ਦਾ ਨਿਸ਼ਾਨ ਪੈਂਦਾ। ਭਾਵ ਭਾਵ ਪ੍ਰਭੂ ਦੇ ਦਰਬਾਰ ਵਿੱਚ ਉਹਨਾਂ ਦਾ ਸਤਿਕਾਰ ਹੁੰਦਾ, ਉਹਨਾਂ ਦੇ ਮਸਤਕ ਤੇ ਮਣੀ ਪ੍ਰਗਟ ਹੋ ਜਾਂਦੀ ਹੈ, ਪ੍ਰਕਾਸ਼ ਹੋ ਜਾਂਦਾ। ਫਿਰ ਉਹ ਪਛਾਣਿਆ ਜਾਂਦਾ ਦੂਰੋਂ ਹੀ ਕਿ ਇਹ ਵਾਹਿਗੁਰੂ ਦਾ ਪਿਆਰਾ ਹੈ। ਤਾਂ ਸਤਿਗੁਰੂ ਮਹਾਰਾਜ ਪਾਵਨ ਬਚਨ ਫਰਮਾਉਂਦੇ ਫਰਮਾਉਂਦੇ ਹਨ ਇਸ ਪ੍ਰਕਾਰ: ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੈ ਜਾਏ। ਸਾਰੇ ਜੀਵਾਂ ਦਾ ਝੂਠ ਤੇ ਸੱਚ ਵਾਹਿਗੁਰੂ ਦੇ ਦਰਬਾਰ ਦਰਬਾਰ ਵਿੱਚ ਪਰਖਿਆ ਜਾਂਦਾ। ਕੱਚ ਪਕਾਈ, ਕੱਚੇ ਜਿਹੜੇ ਨੇ ਕਿਹੜੇ ਆ ਤੇ ਪੱਕੇ ਕਿਹੜੇ ਨੇ, ਝੂਠੇ ਕਿਹੜੇ ਆ, ਸੱਚੇ ਕਿਹੜੇ ਆ। ਮਹਾਰਾਜ ਫਰਮਾਉਂਦੇ ਆ ਕਿ ਪਰਮਾਤਮਾ ਦੀ ਦਰਗਾਹ ਵਿੱਚ ਗਿਆਈ ਝੂਠੇ ਤੇ ਸੱਚੇ ਬੰਦੇ ਜਾਣੇ ਜਾਂਦੇ ਨੇ। ਸੋ ਮਹਾਰਾਜ ਨੇ ਇਹ ਬਚਨ ਇਸ ਪੌੜੀ ਧਰਮ ਖੰਡ 'ਚ ਵਰਣਨ ਕੀਤਾ ਕਿ ਧਰਮ ਦਾ ਅਰਥ ਹੈ ਆਪਣੀ ਜਿਹੜਾ ਸਾਡਾ ਧਰਮ ਬਣਦਾ ਫਰਜ਼ ਜਾਂ ਡਿਊਟੀ। ਸਭ ਤੋਂ ਪਹਿਲਾਂ ਜਗਿਆਸੂ ਨੇ ਆਪਣੇ ਧਰਮ ਨੂੰ ਜਾਣਨਾ। ਜਿਵੇਂ ਰਾਤ ਦਿਨ ਪੌਣ ਪਾਣੀ ਤੇ ਹਵਾ ਆਪੋ ਆਪਣੇ ਫਰਜ਼ ਨਿਭਾ ਰਹੇ ਨੇ, ਇਸੇ ਤਰ੍ਹਾਂ ਜੀਵ ਦਾ ਫਰਜ਼ ਹੈ ਕਿ ਉਹ ਆਪਣੇ ਸੱਚ ਦੇ ਧਰਮ ਤੇ ਦ੍ਰਿੜ ਰਹੇ, ਪੱਕਾ ਰਹੇ। ਨਾਮ ਜਪਣ ਦਾ ਧਰਮ ਹੈ, ਸਾਡੇ ਹੋਰ ਬੇਅੰਤ ਧਰਮ ਹੈ, ਉਹ ਪੜ੍ਹਨੇ ਪੈਣਗੇ। ਪੈਂਤੀਵੀਂ ਪੌੜੀ 'ਚ ਸਤਿਗੁਰੂ ਦਾ ਪ੍ਰਭੂ ਦੀ ਰਚਨਾ ਦਾ ਗਿਆਨ ਦੱਸਦੇ ਆ ਕਿ ਜਗਿਆਸੂ ਨੂੰ ਵਾਹਿਗੁਰੂ ਦੀ ਰਚਨਾ ਦਾ ਗਿਆਨ ਪ੍ਰਾਪਤ ਕਰਨਾ ਬਹੁਤ ਜ਼ਰੂਰੀ ਹੈ। ਇਸ ਨਾਲ ਵਾਹਿਗੁਰੂ ਦੀ ਵਿਸ਼ਾਲਤਾ ਤੇ ਸਰਬ ਵਿਆਪਕਤਾ ਦਾ ਜੀਵ ਨੂੰ ਗਿਆਨ ਹੁੰਦਾ ਹੈ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਸੋ ਪਿਛਲੀ ਪੌੜੀ ਵਿੱਚ ਜੋ ਕਥਨ ਕੀਤਾ ਗਿਆ ਹੈ, ਧਰਮ ਖੰਡ ਦਾ ਇਹੋ ਧਰਮ ਹੈ। ਹੁਣ ਗਿਆਨ ਖੰਡ ਦਾ ਕਰਮ ਜਿਹੜਾ ਕਰਤੱਵ ਹੈ ਨਾ, ਸਤਿਗੁਰੂ ਮਹਾਰਾਜ ਉਹ ਵਰਣਨ ਕਰਦੇ ਨੇ, ਉਹ ਵਰਣਨ ਕੀਤਾ ਜਾਂਦਾ। ਫਿਰ ਫਰਮਾਉਂਦੇ ਹਨ ਪਾਵਨ ਬਚਨ, ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜੀਅਹਿ, ਰੂਪ ਰੰਗ ਕੇ ਵੇਸ। ਇਸ ਤਰ੍ਹਾਂ ਫਰਮਾਉਂਦੇ ਕਿ ਗਿਆਨਵਾਨਾਂ ਨੂੰ ਵਾਹਿਗੁਰੂ ਦੀ ਲੀਲਾ ਬੇਅੰਤ ਬੇਅੰਤ ਨਜ਼ਰ ਆਉਂਦੀ ਹੈ। ਉਹਨਾਂ ਨੂੰ ਕੀ ਦਿਖਦਾ? ਕਿੰਨੇ ਹੀ ਤਾਂ ਪੌਣ, ਕਿੰਨੇ ਪ੍ਰਕਾਰ ਦੀ ਪੌਣ ਚੱਲ ਰਹੀ ਹੈ, ਤੇ ਪਾਣੀ ਤੇ ਅਗਨੀਆਂ ਤੇ ਕਿੰਨੇ ਕ੍ਰਿਸ਼ਨ ਤੇ ਕਿੰਨੇ ਸ਼ਿਵ ਜੀ ਗਿਆਨਵਾਨਾਂ ਨੂੰ ਦਿਖਾਈ ਦਿੰਦੇ ਆ। ਕਿੰਨੇ ਬ੍ਰਹਮਾ ਜੋ ਕਈ ਤਰ੍ਹਾਂ ਦੇ ਰੰਗਾਂ ਤੇ ਵੇਸਾਂ ਦੀ ਸ੍ਰਿਸ਼ਟੀ ਦੀ ਘਾੜਤ ਘਾੜ ਰਿਹਾ, ਕੋਟ ਬ੍ਰਹਮੇ ਜੱਗ ਸਾਜਣ ਲਾਏ। ਸੋ ਜਿਵੇਂ ਦੱਸਿਆ ਨਾ, ਇੱਕ ਸਿੰਘ Japji Sahib ਦੇ ਪਾਠ ਕਰਦਾ, ਚਾਰ ਸਾਲ ਕਰਦਾ ਰਿਹਾ ਇੱਕ ਸੌ ਇੱਕ ਪਾਠ। ਫਿਰ ਉਹ ਮਹਾਂਪੁਰਖਾਂ ਨੂੰ ਕਹਿੰਦਾ, ਬਾਬਾ ਮਹਿੰਦਰ ਸਿੰਘ ਜੀ ਜਰਗ ਵਾਲਿਆਂ ਨੂੰ ਕਹਿੰਦਾ, ਹੁਣ ਮੈਨੂੰ ਸਾਰੇ ਹੀ ਦਿਖ ਪਏ ਉਹ ਜਿਹੜੇ Japji Sahib ਦੱਸੇ ਹੋਏ ਨੇ। ਸੋ ਇਸ ਪ੍ਰਕਾਰ ਇਹ ਸਾਰਾ ਕੁਝ ਦਿਖਣ ਲੱਗ ਜਾਂਦਾ। ਇਸ ਪ੍ਰਕਾਰ ਬਚਨ ਫਰਮਾਉਂਦੇ ਹਨ ਪਾਵਨ, ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ਼, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕਈ ਕਰਮ ਭੂਮੀਆਂ, ਧਰਮ ਕਾਰਜ ਕਰਨ ਦੀਆਂ ਥਾਵਾਂ, ਕਿੰਨੇ ਸੁਮੇਰ ਪਰਬਤ, ਕਿੰਨੇ ਧਰੂ ਤਾਰੇ ਤੇ ਕਿੰਨੇ ਧਰੂ ਨੂੰ ਉਪਦੇਸ਼ ਦੇਣ ਵਾਲੇ ਨਾਰਦ ਮੁਨੀ ਵਰਗੇ, ਕਈ ਇੰਦਰ ਦੇਵਤੇ ਆ। ਕਾਲ ਪੁਰਖ ਕੀ ਦੇਹ ਮੋ ਕੋਟਕ ਬਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕਿਤੇ ਰਵ ਸਸ ਕਰੋਰ ਜਲੇਸ। ਕਿੰਨੇ ਚੰਦਰਮਾ ਤੇ ਸੂਰਜ ਤੇ ਕਿੰਨੇ ਹੀ ਆਕਾਸ਼ ਮੰਡਲ ਤੇ ਕਈ ਦੇਸ਼ ਨਜ਼ਰ ਆਉਂਦੇ ਨੇ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ, ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਕਹਿੰਦੇ ਹੋਰ ਕੀ ਨਜ਼ਰ ਆਉਂਦਾ? ਕਹਿੰਦੇ ਕਈ ਸਿੱਧ, ਇਕੱਲੇ ਚੁਰਾਸੀ ਨਹੀਂ, ਕਈ ਬੁੱਧ ਅਵਤਾਰ, ਕਈ ਨਾਥ ਤੇ ਕਈ ਦੇਵੀਆਂ ਦੇ ਵੇਸ ਗਿਆਨਵਾਨਾਂ ਦੇ ਅਨੁਭਵ ਵਿੱਚ ਹੁੰਦੇ ਨੇ। ਸੋ ਕਿੰਨੇ ਹੀ ਦੇਵਤੇ ਤੇ ਦੈਂਤ ਤੇ ਕਿੰਨੇ ਹੀ ਰਤਨਾਂ ਦੇ ਸਮੁੰਦਰ ਨੇ, ਕੋਈ ਅੰਤ ਨਹੀਂ, ਬੇਅੰਤ ਹੀ ਬੇਅੰਤ ਹੈ ਸਭ ਕੁਛ। ਇਸ ਪ੍ਰਕਾਰ ਫਰਮਾਉਂਦੇ ਹਨ, ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ, ਕੇਤੀਆਂ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਰਿੰਦ, ਇਹ ਪਹਿਲਾਂ ਵੀ ਦੱਸਿਆ ਕਿ ਕਿੰਨੇ ਦੇਵਤੇ ਤੇ ਦੈਂਤ ਤੇ ਕਿੰਨੇ ਰਤਨਾਂ ਦੇ ਸਮੁੰਦਰ, ਕਿੰਨੀਆਂ ਖਾਣੀਆਂ। ਇਸੇ ਪ੍ਰਕਾਰ ਚਾਰ ਖਾਣੀਆਂ ਤਾਂ ਇੱਥੇ ਹੀ ਦੀਂਹਦੀਆਂ, ਇੱਕ ਦਿਵਿ ਪਾਤ ਆ ਜਿਹਨਾਂ ਦੇਵਤੇ ਦੇਖਦੇ ਆ ਦਿਵ ਦ੍ਰਿਸ਼ਟੀ ਖੁੱਲ੍ਹਣ ਨਾਲ। ਕਿੰਨੀਆਂ ਹੀ ਬਾਣੀਆਂ ਨੇ ਜਿਹੜੀਆਂ ਨੇ ਬੈਖਰੀ ਮੱਧਮਾ ਪਸੰਤੀ ਪਰਾ ਤੋਂ ਹੋਰ ਵੀ ਗਾਹਾਂ ਬਾਣੀਆਂ ਨੇ, ਤੇ ਕਿੰਨੇ ਹੀ ਰਾਜਿਆਂ ਦੀਆਂ ਪੰਕਤੀਆਂ ਗਿਆਨਵਾਨਾਂ ਦੀ ਦ੍ਰਿਸ਼ਟੀ 'ਚ ਹੁੰਦੀਆਂ ਨੇ। ਕੇਤੀਆ ਸੁਰਤੀ ਸੇਵਕ ਕੇਤੇ ਨਾਨਕ ਅੰਤ ਨਾ ਅੰਤ। ਇਸ ਪ੍ਰਕਾਰ ਫਰਮਾਉਂਦੇ ਹਨ ਕਿ ਕਿੰਨੀਆਂ ਹੀ ਵੇਦਾਂ ਦੀਆਂ ਸੁਰਤੀਆਂ ਤੇ ਕਿੰਨੇ ਵੇਦਾਂ ਦੇ ਮੰਨਣ ਵਾਲੇ ਸੇਵਕ ਹੈ ਜਿਨ੍ਹਾਂ ਦਾ ਕੋਈ ਅੰਤ ਨਹੀਂ ਆਉਂਦਾ। ਸੋ ਇਹ ਪੌੜੀ ਵਿੱਚ ਜੋ ਕਥਨ ਕੀਤੀਆਂ ਵਾਹਿਗੁਰੂ ਦੀਆਂ ਸਾਰੀਆਂ ਬੇਅੰਤ ਸ਼ਕਤੀਆਂ ਗਿਆਨ ਖੰਡ ਵਿੱਚ ਪਹੁੰਚੇ ਜਿਹੜੇ ਜੀਵ ਨੇ ਉਹਨਾਂ ਦੀ ਦ੍ਰਿਸ਼ਟੀ 'ਚ ਹੁੰਦੀਆਂ ਨੇ। ਹੁਣ ਛੱਤੀਵੀਂ ਪੌੜੀ 'ਚ ਬਖਸ਼ਿਸ਼ ਕਰਕੇ ਫਰਮਾਉਂਦੇ ਨੇ, ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਤਿੱਥੈ ਨਾਦ ਬਿਨੋਦ ਕੋਡ ਆਨੰਦ। ਗਿਆਨ ਖੰਡ ਵਿੱਚ ਗਿਆਨ ਦਾ ਬਹੁਤ ਤਿੱਖਾ ਤੇਜ਼ ਗਿਆਨ ਹੁੰਦਾ, ਉੱਥੇ ਪ੍ਰਚੰਡ ਗਿਆਨ ਪੈਦਾ ਹੋ ਜਾਂਦਾ। ਉੱਥੇ ਗਿਆਨਮਈ ਅਵਸਥਾ ਵਿੱਚ ਕਰੋੜਾਂ ਸ਼ਬਦ, ਤਮਾਸ਼ੇ ਤੇ ਆਨੰਦ ਹੁੰਦੇ ਨੇ। ਅਥਵਾ ਕਹਿਣ ਤੋਂ ਭਾਵ ਇਹ ਆਨੰਦ ਦੀ ਇੱਕ ਅਵਸਥਾ ਦੱਸੀ ਹੈ। ਨਾਦ ਹੁੰਦਾ ਸ਼ਰਵਣਾਨੰਦ, ਕੰਨਾਂ ਨਾਲ ਸੁਣਨ ਨਾਲ ਜਿਹੜਾ ਆਨੰਦ ਆਉਂਦਾ ਕਥਾ ਸੁਣ ਕੇ। ਵਿਨੋਦ ਹੁੰਦਾ ਜਿਹੜਾ ਦੇਖਣ ਦੇਖ ਕੇ ਆਨੰਦ ਆਉਂਦਾ, ਉਸ ਤੋਂ ਵੀ ਹਜ਼ਾਰਾਂ ਲੱਖਾਂ ਗੁਣਾ ਜ਼ਿਆਦੇ। ਕੋੜ ਆਨੰਦ ਕਰੋੜਾਂ ਗੁਣਾ ਆਨੰਦ ਜਿਹੜਾ ਪ੍ਰਾਪਤੀ ਦਾ ਆਨੰਦ ਹੈ। ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਸੋ ਫਰਮਾਉਂਦੇ ਹਨ ਬਚਨ, ਧਰਮ ਖੰਡ ਦੀ ਬਾਣੀ ਅਤਿ ਸੁੰਦਰ ਹੁੰਦੀ ਹੈ। ਸਰਮ ਖੰਡ ਕੀ ਬਾਣੀ ਰੂਪ, ਤੋ ਇਹ ਜਿਹੜੀ ਸਰਮ ਖੰਡ ਦੀ ਬਾਣੀ ਆ ਨਾ, ਰੂਪ ਹੁੰਦੀ ਸਫਾਈ ਵਾਲੀ ਹੋ ਜਾਂਦੀ ਬਹੁਤ। ਉੱਥੇ ਸਰਮਖੰਡ ਵਿੱਚ ਮਨੁੱਖ ਦੀ ਬੜੀ ਸੁੰਦਰ ਘਾੜਤ ਘੜੀ ਜਾਂਦੀ ਹੈ। ਸੋ ਕਹਿਣ ਤੋਂ ਭਾਵ ਇੱਕ ਸਧਾਰਨ ਮਨੁੱਖ ਭਗਤੀ ਕਰਕੇ ਉੱਥੇ ਦੇਵਤਾ ਹੋ ਜਾਂਦਾ। ਇਸ ਪ੍ਰਕਾਰ ਤਾ ਕੀਆ ਗੱਲਾਂ ਕਥੀਆਂ ਨਾ ਜਾਹੇ, ਜੇ ਕੋ ਕਹੈ ਪਿਛੈ ਪਛਤਾਏ। ਉਹਨਾਂ ਦੀਆਂ ਜਿਹੜੀਆਂ ਗੱਲਾਂ ਅਵਸਥਾਵਾਂ ਦਾ ਵਰਣਨ ਨਹੀਂ ਹੋ ਸਕਦਾ। ਸੋ ਜਿਹੜਾ ਕੋਈ ਕਹਿੰਦਾ ਤਾਂ ਉਹ ਪਿੱਛੋਂ ਪਛਤਾਉਂਦਾ, ਕਿਉਂਕਿ ਉਸ ਉੱਚੀ ਅਵਸਥਾ ਦਾ ਵਰਣਨ ਕਰਨਾ ਆਮ ਜਿਹੜਾ ਮਨੁੱਖ ਹੈ ਇਹਦੀ ਸਮਰੱਥਾ ਤੋਂ ਸਾਰਾ ਕੁਝ ਪਰੇ ਹੁੰਦਾ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾ ਸਿਧਾ ਕੀ ਸੁਧ। ਉੱਥੇ ਕਹਿੰਦੇ ਸਰਮਖੰਡ ਵਿੱਚ ਸੁਰਤੀ ਮਤ ਮਨ ਤੇ ਬੁੱਧੀ ਘੜੇ ਜਾਂਦੇ ਨੇ। ਉੱਥੇ ਦੇਵਤਿਆਂ ਤੇ ਸਿੱਧ ਪੁਰਸ਼ਾਂ ਵਾਲੀ ਸਮਝ ਜਿਹੜੀ ਗਿਆਤ ਘੜੀ ਜਾਂਦੀ ਹੈ। ਇਹ ਆਪਾਂ ਸਿਰਫ ਅੱਖਰੀ ਅਰਥ ਕਰ ਰਹੇ ਹਾਂ। ਜੇ ਪੂਰਨ ਰੂਪ 'ਚ ਸੁਣਨਾ ਤਾਂ ਫਿਰ ਅੰਮ੍ਰਿਤ ਬਾਣੀ ਜਿਹੜੀ ਸੀਡੀਜ਼ ਆ ਉਹਦੀ Japji Sahib ਦੀ ਕਥਾ ਉੱਥੋਂ ਪਤਾ ਲੱਗਣਾ। ਕਥਾ ਉੱਥੇ ਤਾਂ ਬਹੁਤ ਜ਼ਿਆਦਾ ਟਾਈਮ ਦੀ ਹੈ, ਛੱਤੀ ਘੰਟੇ ਦੀ ਕਥਾ ਉਹ। ਇਹ ਕਥਾ ਸਾਰੀ ਹੈ ਹੀ ਡੇਢ ਘੰਟੇ ਦੀ ਜਾਂ ਦੋ ਦੀ।
ਹੁਣ ਸਤਿਗੁਰੂ ਮਹਾਰਾਜ ਧਰਮ ਖੰਡ, ਗਿਆਨ ਖੰਡ, ਸਰਮ ਖੰਡ ਦਾ ਵਰਣਨ ਕਰਨ ਪਿੱਛੋਂ ਕਰਮ ਖੰਡ ਹੁੰਦਾ, ਕਰਮ ਨਾਮ ਬਖਸ਼ਿਸ਼ ਦਾ ਹੁੰਦਾ। ਬਖਸ਼ਿਸ਼ ਖੰਡ ਦਾ ਵਰਣਨ ਕਰਦੇ ਫਰਮਾਉਂਦੇ ਨੇ, ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ ਹੋਰ। ਕਰਮ ਹੁੰਦਾ ਬਖਸ਼ਿਸ਼ ਖੰਡ ਦੀ ਬਾਣੀ ਬੜੇ ਜ਼ੋਰ ਵਾਲੀ ਹੁੰਦੀ ਹੈ। ਜਿਨ੍ਹਾਂ ਤੇ ਪ੍ਰਭੂ ਦੀ ਬਖਸ਼ਿਸ਼ ਹੁੰਦੀ ਹੈ ਉਹਨਾਂ ਦਾ ਕਿਹਾ ਜੋ ਵੀ ਬੋਲਿਆ ਬੋਲ ਹੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ, ਉਹੀ ਬਚਨ ਉਵੇਂ ਹੀ ਹੋ ਜਾਂਦਾ। ਉੱਥੇ ਹੋਰ ਕੋਈ ਵਰਜਨ ਜਾਂ ਰੋਕਣ ਵਾਲਾ ਨਹੀਂ ਹੁੰਦਾ, ਉੱਥੇ ਹੋਰ ਕੋਈ ਜਾ ਵੀ ਨਹੀਂ ਸਕਦਾ ਇੰਨੀ ਉੱਚੀ ਅਵਸਥਾ 'ਚ। ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ। ਉੱਥੇ ਕੇਵਲ ਯੋਧੇ ਤੇ ਮਹਾਬਲੀ ਸੂਰਮੇ ਹੁੰਦੇ ਨੇ, ਉਹਨਾਂ ਜੀਵਾਂ ਦੇ ਵਿੱਚ ਪਰਮੇਸ਼ਰ ਹੀ ਪਰਿਪੂਰਨ ਰਹਿੰਦਾ। ਉੱਥੇ ਇਹ ਯੋਧੇ ਨਹੀਂ ਹੁੰਦੇ ਸੰਸਾਰ ਵਾਲੇ, ਉੱਥੇ ਯੋਧੇ ਨੇ ਜਿਨ੍ਹਾਂ ਨੇ ਆਪਣੇ ਮਨ ਨੂੰ ਕਾਬੂ ਕੀਤਾ, ਇੰਦਰੀਆਂ ਨੂੰ ਕਾਬੂ ਕੀਤਾ। ਫਿਰ ਬ੍ਰਹਮ ਗਿਆਨੀ ਜਿਹੜੇ ਹੁੰਦੇ ਨੇ ਬੜੇ ਬੜੇ ਮਹਾਬਲੀ ਯੋਧੇ, ਉਹਨਾਂ ਦੀ ਗੱਲ ਕਰਦੇ ਨੇ। ਜਾਂ ਫਿਰ ਜਿਹੜੇ ਸ਼ਹੀਦ ਹੁੰਦੇ ਨੇ, ਪਹੁੰਚ ਜਾਂਦੇ ਇਹਨਾਂ ਅਵਸਥਾ 'ਚ, ਯੋਧੇ ਮਹਾਬਲੀ ਸੂਰਮੇ ਬਾਬਾ ਦੀਪ ਸਿੰਘ ਵਰਗੇ, ਉਹ ਇਹਨਾਂ ਵੀ ਅਵਸਥਾ ਤੋਂ ਹੋਰ ਉੱਤੇ ਚਲੇ ਜਾਂਦੇ ਨੇ। ਉਹਨਾਂ ਦੇ ਵਿੱਚ ਰਾਮ ਜਿਹੜਾ ਪਰਮੇਸ਼ਰ ਹੈ ਨਾ, ਉਹਨਾਂ ਜੀਵਾਂ ਦੇ ਵਿੱਚ ਪ੍ਰਭੂ ਪਰਿਪੂਰਨ ਰਹਿੰਦਾ ਹਮੇਸ਼ਾ, ਉੱਥੇ ਹਿਰਦੇ 'ਚ ਵਸਿਆ ਹੋਇਆ। ਤਿੱਥੈ ਸੀਤੋ ਸੀਤਾ ਮਹਿਮਾ ਮਾਹਿ, ਤਾ ਕੇ ਰੂਪ ਨਾ ਕਥਨੇ ਜਾਹੇ। ਸੋ ਇਸ ਪ੍ਰਕਾਰ ਉੱਥੇ ਸੀਤੋ ਹੀ ਸੀਤਾ ਮਹਿਮਾ ਦੇ ਵਿੱਚ, ਉਹ ਮਹਿਮਾ ਦੇ ਵਿੱਚ ਜਿਹੜਾ ਜੀਵ ਹੁੰਦਾ ਉੱਥੇ ਸਿਉਂਤਾ ਹੀ ਸਿਉਂਤਾ ਹੁੰਦਾ, ਭਾਵ ਇੱਕ ਮਿੱਕ ਲੀਨ ਹੋ ਜਾਂਦੇ ਨੇ ਉੱਥੇ। ਇਸ ਪ੍ਰਕਾਰ ਉੱਥੇ ਜਿਹੜੇ ਨੇ ਸਾਰੇ ਜਾਣੇ ਉਹਨਾਂ ਦੀ ਰੱਬ ਦੇ ਪਿਆਰਿਆਂ ਦੀ ਮਹਿਮਾ ਹੀ ਕਰਨ ਲੱਗੇ ਹੁੰਦੇ ਨੇ। ਅਵਤਾਰ ਵੀ ਉੱਥੇ ਫਿਰ ਮਹਿਮਾ ਕਰਦੇ ਸਾਰੇ ਜਾਣੇ। ਤਾ ਕੇ ਰੂਪ ਨਾ ਕਥਨੇ ਜਾਹੇ, ਨਾ ਉਹੇ ਮਰਹਿ ਨਾ ਠਾਗੇ ਜਾਹੇ। ਉਹਨਾਂ ਦੇ ਰੂਪ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਇਸ ਪ੍ਰਕਾਰ ਫਰਮਾਉਂਦੇ ਨੇ। ਸੋ ਜਿਨ੍ਹਾਂ ਦੇ ਹਿਰਦੇ 'ਚ ਸਰਬ ਵਿਆਪਕ ਰਾਮ ਪਰਮੇਸ਼ਰ ਵਸਦਾ, ਤਾਂ ਅਕਾਲ ਪੁਰਖ ਵਾਹਿਗੁਰੂ, ਉਹ ਨਾ ਕਿਸੇ ਕੋਲੋਂ ਮਰਦੇ ਨੇ, ਨਾ ਹੀ ਕਿਸੇ ਕੋਲੋਂ ਠੱਗੇ ਜਾਂਦੇ ਨੇ। ਤਾ ਕੇ ਰੂਪ ਨਾ ਕਥਨੇ ਜਾਹੇ, ਨਾ ਹੋਏ ਮਨ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਤਿੱਥੈ ਭਗਤ ਵਸਹਿ ਕੇ ਲੋਆ, ਕਰਹਿ ਆਨੰਦ ਸੱਚਾ ਮਨ ਸੋਏ। ਉੱਥੇ ਕਈ ਲੋਕਾਂ ਦੇ ਭਗਤ ਵਸਦੇ ਨੇ, ਉਹਨਾਂ ਭਗਤਾਂ ਦੇ ਹਿਰਦਿਆਂ ਵਿੱਚ ਸੱਚਾ ਵਾਹਿਗੁਰੂ ਵਸਦਾ ਹੈ ਤੇ ਉਹ ਆਤਮਿਕ ਆਨੰਦ ਮਾਣਦੇ ਹਨ ਉੱਥੇ। ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਉਹ ਆਕਾਰ ਰਹਿਤ ਪਰਮਾਤਮਾ ਨੂੰ ਸੱਚਖੰਡ ਵਿੱਚ ਵਸਦਾ, ਜਿਹੜਾ ਜਿਹਨੂੰ ਆਪਾਂ ਕਹਿੰਦੇ ਨਾ ਆਕਾਰ ਤੋਂ ਰਹਿਤ ਨਿਰਾਕਾਰ ਪਰਮਾਤਮਾ, ਉਹ ਅਕਾਲ ਪੁਰਖ ਵਾਹਿਗੁਰੂ ਸੱਚਖੰਡ ਦੇ ਵਿੱਚ ਬਿਰਾਜਮਾਨ ਨੇ। ਉਹ ਸਾਰੀ ਸ੍ਰਿਸ਼ਟੀ ਨੂੰ ਰਚ ਕੇ ਰਚ ਰਚ ਕੇ ਵੇਖਦਾ ਤੇ ਆਪਣੀ ਮਿਹਰ ਦੀ ਨਜ਼ਰ ਨਾਲ ਸਭ ਨੂੰ ਨਿਹਾਲ ਕਰਦਾ। ਉਹਦੀ ਕਿਰਪਾ ਨਾਲ ਆਪਾਂ ਸਾਰੇ ਤੁਰੇ ਫਿਰਦੇ ਆਂ। ਤਿੱਥੈ ਖੰਡ ਮੰਡਲ ਵਰ ਭੰਡ, ਜੇ ਕੋ ਕਥੈ ਤਾਂ ਅੰਤ ਨ ਅੰਤ।
ਇਸ ਤਰ੍ਹਾਂ ਬਚਨ ਫਰਮਾਉਂਦੇ ਆ, ਉੱਥੇ ਸੱਚਖੰਡ ਵਿੱਚ ਖੰਡ, ਮੰਡਲ ਤੇ ਬ੍ਰਹਿਮੰਡ ਹਨ, ਉਸ ਤੋਂ ਬਾਹਰ ਕੋਈ ਖੰਡ ਮੰਡਲ ਨਹੀਂ ਹੈ। ਜੇ ਕੋਈ ਜੀਵ ਵਾਹਿਗੁਰੂ ਦੇ ਰਚੇ ਖੰਡਾਂ, ਮੰਡਲਾਂ ਤੇ ਬ੍ਰਹਿਮੰਡਾਂ ਦਾ ਵਰਣਨ ਕਰੇ, ਉਹ ਕਰ ਨਹੀਂ ਸਕਦਾ, ਕਿਉਂਕਿ ਉਹਦੇ ਅੰਤ ਦਾ ਕੋਈ ਅੰਤ ਹੀ ਨਹੀਂ। ਜਿਹੜਾ ਅੰਤ ਪਾਉਣ ਲੱਗਦਾ ਉਹਦਾ ਹੀ ਅੰਤ ਹੋ ਜਾਂਦਾ, ਫਿਰ ਵਿੱਚ ਹੀ ਭਾਵ ਲੀਨ ਹੋ ਜਾਂਦਾ। ਜਿਵੇਂ ਲੂਣ ਦੀ ਡਲੀ ਸਮੁੰਦਰ ਦਾ ਅੰਤ ਪਾਉਣ ਗਈ, ਵਿੱਚੇ ਹੀ ਖੁਰ ਗਈ। ਤਿੱਥੈ ਲੋਅ ਲੋਅ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਲੋਆ ਲੋਆ ਜਿਵੇਂ ਐੜਾ ਲੱਗਿਆ ਹੋਇਆ, ਲੋ ਲੋ ਨਹੀਂ ਕਹਿਣਾ। ਤਿੱਥੈ ਲੋਆ ਲੋਆ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਸੋ ਇਹ ਜਿਹੜੀ ਆਪਣੀ ਸੰਥਿਆ ਵਾਲੀ ਸੀਡੀ ਆ ਸਾਢੇ ਕੁ ਸੱਤ ਘੰਟੇ ਦੀ, ਉਹ ਲੈ ਕੇ ਦੇਖਣੀ ਪਊ ਡੀ ਵੀ ਡੀ ਸਾਰੀ। ਸੋ ਲਿਖ ਲਿਖ ਕੇ ਸਮਝਾਇਆ ਹੋਇਆ ਪਾਠ ਕਿਵੇਂ ਕਰਨਾ। ਤੋ ਇਸ ਪ੍ਰਕਾਰ ਪਾਵਨ ਬਚਨ ਫਰਮਾਉਂਦੇ ਆ, ਉੱਥੇ ਪ੍ਰਭੂ ਦੇ ਸੱਚਖੰਡ ਧਾਮ ਵਿੱਚ ਸਭ ਲੋਕਾਂ ਦੇ ਆਕਾਰ ਜਿਹੜੇ ਵਜੂਦ ਵਸ ਰਹੇ ਨੇ। ਜਿਸ ਤਰ੍ਹਾਂ ਅਕਾਲ ਪੁਰਖ ਦਾ ਹੁਕਮ ਹੁੰਦਾ ਉਸੇ ਤਰ੍ਹਾਂ ਹੀ ਉਹ ਕੰਮ ਕਰਦੇ ਨੇ ਵਾਹਿਗੁਰੂ ਦੇ ਹੁਕਮ ਵਿੱਚ ਰਹਿੰਦੇ ਹੋਏ। ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਇਸ ਪ੍ਰਕਾਰ ਪਾਵਨ ਬਚਨ ਫਰਮਾਉਂਦੇ ਆ ਕਿ ਭਗਤ ਜਨ ਵਾਹਿਗੁਰੂ ਦਾ ਦਰਸ਼ਨ ਕਰਕੇ ਤੇ ਉਹਦੇ ਗੁਣਾਂ ਦੀ ਵਿਚਾਰ ਕਰਕੇ ਆਨੰਦ ਹੁੰਦੇ ਆ। ਮਹਾਰਾਜ ਕਥਨ ਕਰਦੇ ਆ ਕਿ ਉਸ ਸ੍ਰੇਸ਼ਟ ਸਥਾਨ ਸੱਚਖੰਡ ਦਾ ਜਿਹੜਾ ਵਰਣਨ ਕਰਨਾ ਲੋਹੇ ਵਾਂਗੂ ਕਰੜਾ ਹੈ। ਨਾਨਕ ਕਥਨਾ ਕਰੜਾ ਸਾਰ, ਭਾਵ ਬਹੁਤ ਕਠਨ ਹੈ। ਸੋ ਇਸ ਤਰ੍ਹਾਂ ਇਹ ਸਾਰੀਆਂ ਪੌੜੀਆਂ ਸਤਿਗੁਰੂ ਮਹਾਰਾਜ ਦੇ ਅਕਾਲ ਪੁਰਖ ਜੀ ਦੇ ਨਾਮ ਦਾ ਜਿਹੜਾ ਹੈ ਨਾ ਅਭਿਆਸ ਕਰਦਾ ਜਗਿਆਸੂ ਕਹਿੰਦੇ ਨੇ। ਦੱਸਿਆ ਕਿ ਸਹਿਜੇ ਸਹਿਜੇ ਜਿਨ੍ਹਾਂ ਅਵਸਥਾਵਾਂ ਚੋਂ ਗੁਜ਼ਰਦਾ ਉਹਨਾਂ ਦਾ ਵਰਣਨ ਕੀਤਾ। ਅਖੀਰ ਤੇ ਰੱਬ ਦੇ ਪਿਆਰੇ ਭਗਤ ਜਨ ਪਰਮੇਸ਼ਰ ਦੇ ਸੱਚੇ ਦਰਬਾਰ ਸੱਚਖੰਡ ਉਹਦੀ ਹਜ਼ੂਰੀ ਵਿੱਚ ਪਹੁੰਚ ਜਾਂਦੇ, ਜਿੱਥੇ ਉਹ ਸਦੀਵੀ ਆਨੰਦ ਮਾਣਦੇ ਆ। ਪਿੱਛੇ ਜੋ ਜਗਿਆਸੂ ਦੀ ਸਾਰੀ ਪ੍ਰਾਪਤੀ ਦਾ ਸਾਧਨ ਇੱਕੋ ਨਾਮ ਦੱਸਿਆ। ਨਾਮੀ ਪੁਰਸ਼ ਨੂੰ ਸ਼ੁਭ ਗੁਣਾਂ ਤੇ ਹੁਣ ਉੱਚੇ ਆਚਰਣ ਦੀ ਲੋੜ ਵੀ ਹੁੰਦੀ ਹੈ। ਹੁਣ ਅਗਲੀ ਪੌੜੀ ਵਿੱਚ ਸਤਿਗੁਰੂ ਨੇ ਇਹਨਾਂ ਸ਼ੁਭ ਗੁਣਾਂ ਨੂੰ ਪੈਦਾ ਕਰਨ ਲਈ ਟਕਸਾਲ ਦਾ ਰੂਪਕ ਬੰਨ੍ਹ ਕੇ ਨਾ ਫਿਰ ਸਾਰਿਆਂ ਨੂੰ ਸਮਝਾਇਆ ਹੋਇਆ ਹੈ। ਜਾਤ ਪਾਹਾਰਾ ਧੀਰਜ ਸੁਨਿਆਰ। ਜਾਤ ਜੱਤ ਨਹੀਂ ਕਹਿਣਾ, ਜਤ ਹੁੰਦਾ ਇੰਦਰੀਆਂ ਨੂੰ ਜਿੱਤਣਾ, ਜਤ ਹੁੰਦਾ ਬ੍ਰਹਮਚਰਜ ਦੀ ਭੱਠੀ ਤੇ ਸਬਰ ਸੰਤੋਖ ਰੂਪ ਸੁਨਿਆਰਾ ਹੋਵੇ। ਪਹਾਰਾ ਭੱਠੀ ਨੂੰ ਕਹਿੰਦੇ ਜਾਂ ਕਾਰਖਾਨਾ ਹੁੰਦਾ ਜਿਹੜਾ ਸੁਨਿਆਰੇ ਦਾ। ਅਹਰਣ ਮਤ ਵੇਦ ਹਥਿਆਰ, ਆਪਣੀ ਉੱਜਲ ਬੁੱਧੀ ਨੂੰ ਅਹਰਣ ਤੇ ਗਿਆਨ ਦਾ ਹਥੌੜਾ ਬਣਾਇਆ ਜਾਵੇ। ਵੇਦ ਨਾਮ ਗਿਆਨ ਦਾ ਹਥਿਆਰ ਹਥੌੜਾ। ਭਾਉ ਖਲਾ ਨਹੀਂ ਕਰਨਾ, ਭਾਉ ਖੱਲਾ ਅਗਨ ਤਪਤਾਓ। ਪ੍ਰਭੂ ਦੇ ਡਰ ਦੀ ਜਿਹੜੀ ਧੌਂਕਣੀ ਹੋਵੇ, ਤਪਾਂ ਦਾ ਸਾਧਨਾ ਇਸ ਭੱਠੀ ਵਿੱਚ ਅੱਗ ਬਾਲੇ। ਧੁਆਂਕਣੀ ਹੁੰਦੀ ਹੈ ਚਮੜੇ ਦੀ ਬਣੀ ਹੋਈ, ਕਿਉਂਕਿ ਜੇ ਖੱਲਾਂ ਪਾਠ ਕਰਦੇ ਹਾਂ ਬਹੁਵਾਚਕ ਹੋ ਜਾਂਦਾ, ਖੱਲਾ ਇੱਕੋ ਹੀ ਹੁੰਦੀ ਧੁਆਂਕਣੀ ਸੁਨਿਆਰੇ ਕੋਲ ਛੋਟੀ ਜੀ। ਭਾਂਡਾ ਭਾਉ ਅੰਮ੍ਰਿਤੋ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ। ਪ੍ਰੇਮ ਦਾ ਭਾਂਡਾ ਹੋਵੇ ਤੇ ਇਸ ਭਾਂਡੇ ਵਿੱਚ ਪ੍ਰਭੂ ਦੇ ਨਾਮ ਦਾ ਅੰਮ੍ਰਿਤ ਪਾਇਆ ਜਾਵੇ। ਅੰਮ੍ਰਿਤ ਤਿਤ ਢਾਲ। ਇਸ ਪ੍ਰਕਾਰ ਇਸ ਤਰ੍ਹਾਂ ਸੱਚੀ ਟਕਸਾਲ ਵਿੱਚ ਪ੍ਰਮਾਤਮਾ ਦੇ ਸ਼ਬਦ ਉਪਦੇਸ਼ ਨੂੰ ਫਿਰ ਘੜਿਆ ਜਾਂਦਾ। ਜਿਨ ਕਉ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸੋ ਇਸ ਪ੍ਰਕਾਰ ਪਾਵਨ ਬਚਨ ਫਰਮਾਉਂਦੇ ਹਨ, ਇਹ ਕਾਰ ਉਹ ਭਗਤ ਜਨ ਕਰਦੇ ਆ ਜਿਨ੍ਹਾਂ ਉੱਤੇ ਉਸ ਅਕਾਲ ਪੁਰਖ ਦੀ ਮਿਹਰ ਤੇ ਬਖਸ਼ਿਸ਼ ਦੀ ਦ੍ਰਿਸ਼ਟੀ ਹੁੰਦੀ ਹੈ। ਜਿਨ ਕਉ ਨਦਰ ਕਰਮ ਤਿਨ ਕਾਰ। ਇਸ ਤਰ੍ਹਾਂ ਫਰਮਾਉਂਦੇ ਸਤਿਗੁਰੂ ਮਹਾਰਾਜ ਜੀ, ਨਾਨਕ ਨਦਰੀ ਨਦਰ ਨਿਹਾਲ, ਕਿ ਜਿਨ੍ਹਾਂ ਭਲੇ ਪੁਰਸ਼ਾਂ ਨੇ ਇਹੋ ਜਿਹੀ ਟਕਸਾਲ ਵਿੱਚ ਪਰਮੇਸ਼ਰ ਦਾ ਸ਼ਬਦ ਘੜਿਆ, ਜਪਿਆ, ਸਿੱਖਿਆ, ਉਹ ਪ੍ਰਭੂ ਦੀ ਕਿਰਪਾ ਦ੍ਰਿਸ਼ਟੀ ਨਾਲ ਨਿਹਾਲ ਹੋ ਗਏ ਨੇ। ਸੋ ਇਹ ਅਖੀਰ ਤੇ ਹੁਣ ਸ਼ਲੋਕ ਉਚਾਰਨ ਕੀਤਾ। ਇਹ ਸ਼ਲੋਕ ਸਾਰੇ Japji Sahib ਦਾ ਉਪਸੰਹਾਰ, ਭਾਵ ਸਾਰੀ ਬਾਣੀ ਦਾ ਸਿਧਾਂਤ, ਸਾਰ ਸਿਧਾਂਤ ਦੱਸਿਆ। ਜਗਤ ਦਾ ਗੁਰੂ ਤੇ ਮਾਤਾ ਪਿਤਾ ਕੌਣ ਹੈ? ਜਗਤ ਦਾ। ਤੇ ਅਸਲ ਵਿੱਚ ਫਿਰ ਇਹਦੇ ਕਈ ਅਰਥ ਨੇ, ਛੇ ਸੱਤ ਅਰਥ ਕੀਤੇ ਹੋਏ ਆਪਾਂ ਇਹ ਸਾਰੇ ਸ਼ਲੋਕ ਦੇ, ਜੋ ਅੰਮ੍ਰਿਤ ਬਾਣੀ ਸੀਡੀ ਬਾਰਾਂ ਸੀਡੀਆਂ ਦਾ ਪਹਿਲਾ ਸੈੱਟ ਆਪਣੇ, ਉਹਦੇ ਵਿੱਚ ਇਹਦੇ ਅਰਥ ਨੇ। ਉਸ ਤੋਂ ਘੱਟ ਫਿਰ ਜਿਹੜੀ ਗੁਰਪ੍ਰਸਾਦ ਵਾਲੀ ਲੜੀਵਾਰ ਕਥਾ ਉਹਦੇ 'ਚ ਨੇ, ਜਾਂ ਇਹ ਫਿਰ ਆਮ ਸੰਗਤ ਜਿਹੜੀ ਬਿਲਕੁਲ ਨਵੇਂ ਨਵੇਂ ਨੇ ਅੰਮ੍ਰਿਤ ਛਕ ਕੇ, ਤਾਂ ਉਹਨਾਂ ਨੂੰ ਪਤਾ ਨਹੀਂ ਦਾ ਅਰਥ ਕੀ ਨੇ, ਜਾਂ ਰੋਜ਼ ਜਿੰਨਾ ਪਾਠ ਕਰਨਾ ਉਹ ਸੁਣ ਕੇ ਤੋਂ ਲਾਭ ਉਠਾਉਣਗੇ, ਤਾਂ ਕਿ ਨਾਲ ਨਾਲ ਸਿੰਗਲ ਪੰਕਤੀ ਅਰਥ ਯਾਦ ਰਹਿਣ, ਮਨ ਟਿਕਿਆ ਰਵੇ। ਸ਼ਲੋਕ, ਉਸ ਸ਼ਲੋਕ ਦੀ ਪ੍ਰਾਪਤੀ ਕਰਵਾਉਣਾ ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੋ ਇਸ ਸ੍ਰਿਸ਼ਟੀ ਦੇ ਜੀਵਾਂ ਦਾ ਪਵਨ ਜਿਹੜੀ ਹਵਾ ਗੁਰੂ ਹੈ। ਸੋ ਸਵਾਸਾਂ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਹੈ ਨਾ। ਪਵਨ ਗੁਰੂ ਪਵਨ, ਇਸੇ ਪ੍ਰਕਾਰ ਤੇ ਪਾਣੀ ਪਿਤਾ, ਧਰਤੀ ਵੱਡੀ ਮਾਤਾ ਹੈ, ਜਿਹਦੀ ਗੋਦ ਵਿੱਚ ਸਾਰੇ ਜੀਵ ਜਿਹੜੇ ਆ ਵਸਦੇ ਨੇ ਹਮੇਸ਼ਾ। ਮਹੱਤ ਹੁੰਦਾ ਵੱਡੀ। ਦਿਵਸ ਰਾਤ ਦੋਏ ਦਾਈ ਦਾਇਆ ਖੇਲੈ ਸਗਲ ਜਗਤ। ਦਿਨ ਤੇ ਰਾਤ ਜੀਵਾਂ ਦੇ ਖਿਡਾਵੀ ਤੇ ਖਿਡਾਵਾ ਬਣੇ ਹੋਏ ਆ, ਜਿਨ੍ਹਾਂ ਦੇ ਹੱਥਾਂ ਵਿੱਚ ਸਾਰੇ ਖੇਡਦੇ ਆ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਜੀਵਾਂ ਦੀਆਂ ਚੰਗਿਆਈਆਂ ਤੇ ਬੁਰਾਈਆਂ ਧਰਮਰਾਜ ਦੇ ਦਰਬਾਰ ਵਿੱਚ ਚਿੱਤਰਗੁਪਤ ਪੜ੍ਹ ਕੇ ਸੁਣਾਉਂਦੇ ਨੇ। ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ। ਆਪੋ ਆਪਣੇ ਕੀਤੇ ਕਰਮਾਂ ਅਨੁਸਾਰ ਕੋਈ ਜੀਵ ਤਾਂ ਵਾਹਿਗੁਰੂ ਦੇ ਨੇੜੇ ਹੋ ਜਾਂਦੇ ਆ, ਚੰਗੇ ਕਰਮਾਂ ਕਰਕੇ, ਪੁੰਨ ਕਰਮਾਂ ਕਰਕੇ, ਸੋ ਭਲੇ ਕਰਮਾਂ ਕਰਕੇ, ਤੇ ਕੋਈ ਦੂਰ ਸੁੱਟਿਆ ਜਾਂਦਾ ਜਿਹੜਾ ਬਾਹਲੇ ਮਾੜੇ ਕਰਮ ਕਰਦਾ, ਨਰਕਾਂ ਸੁੱਟ ਦਿੰਦੇ ਆ ਉਹਨੂੰ। ਸਤਿਗੁਰੂ ਮਹਾਰਾਜ ਕਹਿੰਦੇ ਸਭ ਤੋਂ ਸ੍ਰੇਸ਼ਟ ਕਰਮ ਹੁਣ ਕੀ ਹੈ? ਇੱਕ ਓੰਕਾਰ ਸਤਿਨਾਮ ਤੋਂ ਸ਼ੁਰੂ ਹੋਏ ਸੀ ਆਪਾਂ, ਕਹਿੰਦੇ ਬਸ ਇਹੀ ਸਭ ਤੋਂ ਸ੍ਰੇਸ਼ਟ ਕਰਮ ਹੈ ਨਾਮ ਜਪਣਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਹੁਣ ਜਿਨ੍ਹਾਂ ਜੀਵਾਂ ਨੇ, ਗੁਰਮੁਖਾਂ ਨੇ ਪ੍ਰਭੂ ਦੇ ਨਾਮ ਨੂੰ ਸਿਮਰਿਆ, ਪਰਮੇਸ਼ਰ ਦਾ ਨਾਮ ਸਿਮਰਨ ਕੀਤਾ, ਉਹ ਬੜੀ ਮਿਹਨਤ ਕਰਕੇ ਆਪਣੀ ਕਮਾਈ ਸਫਲੀ ਕਰ ਗਏ ਨੇ। ਮਸੱਕਤ ਭਾਵ ਮਿਹਨਤ, ਕਿੰਨੀ ਦੁਨੀਆ ਜਿਹੜੀ ਹੁੰਦੀ ਹੈ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮਹਾਰਾਜ ਕਥਨ ਕਰਦੇ ਆ ਕਿ ਨਾਮ ਸਿਮਰਨ ਵਾਲਿਆਂ ਦੇ ਮੁਖ ਉਜਲੇ ਹੁੰਦੇ ਨੇ ਤੇ ਉਹਨਾਂ ਦੀ ਸੰਗਤ ਕਰਕੇ ਹੋਰ ਕਿੰਨੀ ਦੁਨੀਆ ਜਨਮ ਮਰਨ ਦੇ ਗੇੜ ਤੋਂ ਛੁੱਟ ਜਾਂਦੀ ਹੈ। ਭਾਵ ਕਹਿਣ ਤੋਂ ਕਿ ਸਾਧੂ ਜਨਾਂ ਦੀ ਸੰਗਤ ਕਰਨ ਨਾਲ ਅਨੇਕਾਂ ਜੀਵ ਮੁਕਤ ਹੋ ਜਾਂਦੇ ਨੇ। ਕਹਿਣ ਤੋਂ ਭਾਵ ਕਿ ਪਰਮੇਸ਼ਰ ਦੀ ਰਚੀ ਕੁਦਰਤ ਪੌਣ ਪਾਣੀ ਦਿਨ ਤੇ ਰਾਤ ਵਿੱਚ ਜੀਵ ਜਿਹੋ ਜਿਹੇ ਕਰਮ ਕਰਨਗੇ ਉਹੋ ਜਿਹਾ ਉਹਨਾਂ ਨੂੰ ਫਲ ਮਿਲੇਗਾ। ਕੋਈ ਤਾਂ ਸ਼ੁਭ ਕਰਮਾਂ ਕਰਕੇ ਪ੍ਰਭੂ ਦੀ ਹਜ਼ੂਰੀ ਦਾ ਆਨੰਦ ਪ੍ਰਾਪਤ ਕਰਨਗੇ ਤੇ ਕੋਈ ਉਸ ਤੋਂ ਦੂਰ ਹੋ ਜਾਣਗੇ। ਨਾਮੀ ਜੀਵ ਜਿਹੜੇ ਨੇ, ਨਾਮ ਜਪਣ ਵਾਲੇ, ਉਹ ਉੱਜਲ ਮੁਖ ਲੈ ਕੇ ਵਾਹਿਗੁਰੂ ਦੇ ਦਰਬਾਰ ਵਿੱਚ ਜਾਂਦੇ ਨੇ ਤੇ ਆਪਣੇ ਨਾਲ ਹੋਰ ਅਨੇਕਾਂ ਜੀਵਾਂ ਨੂੰ ਮੁਕਤ ਕਰ ਲੈਂਦੇ ਨੇ। ਫਿਰ ਆਪਾਂ Japji Sahib ਦਾ ਪਾਠ ਹੁਣ ਦੇਖੋ ਪਿਆਰ ਨਾਲ ਅਰਥ ਸਿੱਖ ਕੇ ਕਰਨੇ। Japji Sahib ਬ੍ਰਹਮ ਗਿਆਨ ਦੀ ਦਾਤ ਬਖਸ਼ਿਸ਼ ਕਰਦਾ ਹੈ। ਪਹਿਲੇ ਪਾਤਸ਼ਾਹ ਨੇ ਖੁਦ ਸਵਾ ਲੱਖ Japji Sahib ਲੱਖੀ ਜੰਗਲ 'ਚ ਕੀਤਾ। ਅੱਗੇ ਸਾਰੇ ਸਰੂਪਾਂ ਨੇ ਕਿੰਨੇ ਕਿੰਨੇ ਪਾਠ ਕੀਤੇ, ਮਹਾਂਪੁਰਖਾਂ ਨੇ ਕੀਤੇ। ਸੋ ਇਸ ਤਰ੍ਹਾਂ Japji Sahib ਦਾ ਬਹੁਤ ਭਾਰੀ ਮਹਾਤਮਾ, ਪੰਜ ਪਾਠ ਘੱਟੋ ਘੱਟ ਰੋਜ਼ ਕਰੇ, ਗ੍ਰਸਤੀ ਨੂੰ ਸਾਰੇ ਕਾਰਜ ਮਹਾਰਾਜ ਰਾਸ ਕਰਦੇ ਨੇ। ਤੇ ਇਸ ਤਰ੍ਹਾਂ ਇਹ ਬਾਣੀ ਪੜ੍ਹਨ ਦੇ ਨਾਲ ਬ੍ਰਹਮ ਗਿਆਨ ਲੋਕ ਪਰਲੋਕ ਸਫਲਾ ਹੁੰਦਾ ਹੈ। ਤੋ ਇਹ ਸਾਰੀ ਜਿਹੜੀ ਬਾਣੀ Japji Sahib ਦੇ, ਇੱਕ ਆਪਣੀ ਸੀਡੀ Japji Sahib ਦਾ ਮਹਾਤਮ ਉਹ ਸਰਵਣ ਕਰੋ, ਉਹਦੇ 'ਚ ਸਾਰੇ ਅਰਥ ਪਤਾ ਲੱਗ ਜਾਣਗੇ, ਭਾਵ ਉਹਦੇ 'ਚ ਕਿਹੜੀ ਪੌੜੀ ਦਾ ਕਿਸ ਪ੍ਰਕਾਰ ਫਲ ਹੈ। ਪਰ ਦੱਸਣ ਦਾ ਮੇਰਾ ਮੂਲ ਇਹ ਕੰਮ ਸੀ ਬਈ ਕੱਲੀ ਕੱਲੀ ਪੌੜੀ ਪੜ੍ਹਨ ਨਾਲੋਂ Japji Sahib ਦੇ ਜੇ ਹੋਰ ਛੇਤੀ ਕਿਰਪਾ ਕਰਾਉਣੀ ਹੈ, ਗਿਆਰਾਂ ਪਾਠ ਪੱਚੀ ਪਾਠ ਜਿੰਨੇ ਹੋ ਜਾਣ, ਬਹਿ ਕੇ ਇਕਾਂਤ ਵਿੱਚ ਪਿਆਰ ਨਾਲ ਕਰੀਏ, ਸ਼ੁੱਧ ਬਾਣੀ ਪੜ੍ਹੀਏ ਤਾਂ ਸਤਿਗੁਰੂ ਬ੍ਰਹਮ ਗਿਆਨ ਬਖਸ਼ਣਗੇ ਨਿਸ਼ਕਾਮ ਕਰਮੀਆਂ ਨੂੰ। ਸਕਾਮ ਕਰਮੀਆਂ ਨੂੰ ਜਿਹੜੀਆਂ ਦਾਤਾਂ ਮੰਗਦੇ ਆ ਚਾਰ ਪਦਾਰਥ, ਉਹਨਾਂ ਨੂੰ ਬਖਸ਼ਿਸ਼ ਕਰਨਗੇ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਨੇ ਪਾਵਨ ਸ੍ਰੀ Japji Sahib ਅੰਮ੍ਰਿਤ ਛਕਾਉਣ ਵੇਲੇ ਪੰਜ ਪਿਆਰੇ ਪਹਿਲੀ ਇਹ ਬਾਣੀ ਪੜ੍ਹਦੇ ਆ। ਅੰਮ੍ਰਿਤ ਵੇਲੇ ਉੱਠ ਕੇ Nitnem ਦੇ ਵਿੱਚ ਇਹ ਪਹਿਲੀ ਬਾਣੀ ਆਪਣੀ ਆਪਾਂ ਪੜ੍ਹਨੀ ਹੈ। ਇਹਨਾਂ ਅਰਥਾਂ ਨੂੰ ਕਈ ਵਾਰੀ ਸੁਣ ਲਿਓ, ਹੌਲੀ ਹੌਲੀ ਪਰਪਾਕੀ ਹੋ ਜਾਣਾ। ਜਦੋਂ Japji Sahib ਪੜ੍ਹਨਾ ਉਦੋਂ ਅਰਥ ਅੱਖਾਂ ਦੇ ਅੱਗੇ ਆਈ ਜਾਣੇ, ਆਪਣੇ ਆਪ ਹੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।